ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ। ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਹੈ, ਆ ਮੈਨੂੰ ਲੱਗਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ। ਅਗਲੇ ਸਾਲ ਦੋ ਹਜ਼ਾਰ ਸਤਾਈ ਚ ਮਾਰਚ ਬਾਅਦ ਕੋਈ ਲੱਭਣਾ ਨਹੀਂ ਇੱਥੇ ਹਿੰਦੁਸਤਾਨ, ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ। ਤੇ ਇਸ ਕਰਕੇ ਵਰੁਣ ਸ਼ਰਮਾ ਜੀ, ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ। ਜਿੰਨਾ ਧੱਕਾ ਤੁਸੀਂ ਕਰ ਰਹੇ ਹੋ, ਜਿੰਨਾ ਕਾਨੂੰਨ ਦੀ ਧੱਜੀਆਂ, ਤੁਸੀਂ ਆਈਪੀਐਸ ਬਣੇ ਹੋ, ਐਸਐਸਪੀ ਬਣੇ ਹੋ, ਤੁਹਾਡਾ ਜ਼ਰੂਰੀ ਕੀ ਹੈ? ਤੁਸੀਂ ਸਹੁੰ ਕਿਹਦੀ ਖਾਧੀ ਹੈ ਕਿ ਇਨਸਾਫ ਦੇਣੀ, ਇਨਸਾਫ ਨੂੰ ਦੀ ਧੱਜੀਆਂ ਉਡਾਉਣਾ ਨਹੀਂ। ਜਿਹੜਾ ਅਫਸਰ ਸਮਝਦਾ ਕਿ ਇਨਸਾਫ ਇਨਸਾਫ ਦੀਆਂ ਧੱਜੀਆਂ ਉਡਾ ਕੇ ਮੈਂ ਬਚ ਜਾਊਂਗਾ, ਬੜਾ ਗਲਤ ਫਹਿਮੀ 'ਚ ਹੈ। ਆਹ ਦਿਨ ਜਿਹੜੇ ਹੁੰਦੇ ਆ ਮਿੰਟਾਂ 'ਚ ਬਦਲ ਜਾਂਦੇ ਆ। ਆਈ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ, ਐਸਐਚਓ, ਡੀਐਸਪੀ, ਐਸਪੀ, ਆਈ ਫੜਨ ਫਿਰ ਘਰੇ ਵੀ ਆ ਜਾਂਦੇ ਆ। ਇਸ ਕਰਕੇ ਹਲੇ ਵੀ ਮੈਂ ਕਹਿੰਦਾ ਸੰਭਲ ਜੋ, ਸਾਰਿਆਂ ਨੂੰ ਬੇਨਤੀ ਕਰਨਾ, ਧੱਕਾ ਕਰਨਾ ਬੰਦ ਕਰ ਦਿਓ, ਕਿਉਂਕਿ ਜਿਹੜਾ ਕਾਨੂੰਨ ਤੋੜੂਗਾ, ਭਾਵੇਂ ਪ੍ਰਾਈਵੇਟ ਆਦਮੀ ਹੈ ਭਾਵੇਂ ਸਰਕਾਰੀ ਹੈ, ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ। ਤੋ ਇਸ ਕਰਕੇ ਬਿਕਰਮ ਮਜੀਠੀਆ ਜੀ ਦਾ ਸੁਨੇਹਾ ਵੀ ਦੇਣਾ ਚਾਹੁੰਦਾ, ਚੜ੍ਹਦੀ ਕਲਾ 'ਚ ਹੈ, ਪੂਰੇ ਹੌਸਲੇ 'ਚ ਹੈ, ਸਾਨੂੰ ਕੋਈ ਪਰਵਾਹ ਨਹੀਂ। ਭਾਵੇਂ ਤਿੰਨ ਮਹੀਨੇ ਬਾਅਦ ਸਾਨੂੰ ਪਹਿਲੀ ਵਾਰ ਮਿਲਣ ਦਿੱਤਾ, ਜਿੰਨੀ ਦੇਰ ਰੱਖ ਲਾਂਗੇ ਸਾਨੂੰ ਕੋਈ ਪਰਵਾਹ ਨਹੀਂ। ਜੇ ਵੱਡੇ ਬਾਦਲ ਸਾਹਿਬ ਸੋਲਾਂ ਸੋਲਾਂ ਸਾਲ ਜੇਲ੍ਹ ਕੱਟ ਸਕਦੇ ਆ, ਆਹ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮੇ ਹੈ, ਨਾ ਸਾਨੂੰ ਪਰਵਾਹ। ਪਰ ਇੱਕ ਗੱਲ ਯਾਦ ਰੱਖਿਓ, ਤੁਹਾਡੇ ਵੀ ਦਿਨ ਨੇੜੇ ਆ।
ਇਹ ਸਭ ਕੁਝ ਕੀ
ਤਕਰੀਬਨ ਤਿੰਨ ਮਹੀਨੇ ਹੋ ਗਏ ਇੱਕ ਝੂਠੇ ਕੇਸ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਧੱਕੇ ਨਾਲ ਝੂਠਾ ਕੇਸ ਪਾ ਕੇ ਅੰਦਰ ਕੀਤਾ। ਉਹ ਸੋਚਦੇ ਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ 'ਚ ਪਾ ਕੇ ਬਿਕਰਮ ਸਿੰਘ ਮਜੀਠੀਆ ਦਾ ਹੌਸਲਾ ਡੇਗਣਗੇ, ਪਰ ਉਹਨੂੰ ਪਤਾ ਨਹੀਂ ਅਕਾਲੀ ਪਾਰਟੀ ਦਾ ਹਰ ਵਰਕਰ ਤੇ ਲੀਡਰ ਜਿੰਨਾ ਤੁਸੀਂ ਧੱਕਾ ਕਰੋਗੇ ਓਨੇ ਤਕੜੇ ਹੋ ਕੇ ਅੱਗੇ ਨਿਕਲਣਗੇ। ਪਿਛਲੇ ਤਿੰਨ ਮਹੀਨਿਆਂ 'ਚ ਲਗਾਤਾਰ ਮੈਂ ਵੀ ਉਹਨਾਂ ਦੀ ਬਿਕਰਮ ਮਜੀਠੀਆ ਦੀ ਭੈਣ ਹਰਸਿਮਰਤ ਨੇ ਨੇ ਵੀ ਤੇ ਗੁਨੀਬ ਜੀ ਨੇ ਵੀ ਬੜੀ ਕੋਸ਼ਿਸ਼ ਕੀਤੀ ਮਿਲਣ ਦੀ। ਤੁਸੀਂ ਦੇਖ ਲਓ, ਪਿਛਲੇ ਤਿੰਨ ਮਹੀਨਿਆਂ 'ਚ ਕੱਲੇ ਦੋ ਵਾਰ ਵਕੀਲ ਮਿਲੇ ਆ, ਇੱਕ ਵਾਰ ਗੁਨੀਬ ਮਜੀਠੀਆ ਨੂੰ ਮਿਲਿਆ, ਮਿਲਾਨ ਦਿੱਤਾ ਤੇ ਇੱਕ ਵਾਰ ਹੀ ਹਰਸਿਮਰਤ ਨੂੰ ਰਾਖੀ ਦੇ ਟਾਈਮ 'ਚ ਮਿਲਣ ਦਿੱਤਾ, ਉਹ ਵੀ ਦੋ ਦੋ ਮਿੰਟ ਵਾਸਤੇ।
ਮੈਂ ਹੈਰਾਨ ਹੈ, ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ ਐਮਐਲਏ ਹੈ, ਕੋਈ ਰੇਪ ਕੇਸ 'ਚ ਹੈ, ਕੋਈ ਕਿਸੇ ਕੇਸ 'ਚ ਹੈ, ਉਹ ਤਾਂ ਜੇਲ੍ਹ ਵਿੱਚ ਮੇਲਾ ਲਾ ਕੇ ਰੋਜ਼ ਮਿਲੀ ਜਾਂਦੇ ਆ। ਜਿਹੜੇ ਫੇਕ ਐਨਕਾਊਂਟਰ ਕਰਦੇ ਆ, ਉਹਨਾਂ ਨੂੰ ਰੋਜ਼ ਮਿਲਣ ਦਿੰਦੇ ਆ। ਉਹ ਸੋਚਦੇ ਆ ਕਿ ਦਬਾ ਕੇ ਆ ਕਰਨਗੇ। ਦੋ ਮਾਪਦੰਡ ਜਿਹੜੇ ਬਣਾ ਰਹੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ ਡੇਢ ਸਾਲ ਦਾ ਰਹਿ ਗਿਆ। ਮੈਂ ਇੱਕ ਤੁਹਾਡੇ ਰਾਹੀਂ ਮੈਂ ਦੱਸਣਾ ਚਾਹਣਾ ਵਰੁਣ ਸ਼ਰਮੇ ਨੂੰ, ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ ਐਸਐਸਪੀ ਪਟਿਆਲਾ, ਜਿੰਨੇ ਝੂਠੇ ਕੇਸ ਪੰਜਾਬ ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਆ, ਵਰੁਣ ਸ਼ਰਮੇ ਦੀ ਡਿਊਟੀ ਲੱਗਦੀ ਹੈ। ਤੇ ਵਰੁਣ ਸ਼ਰਮੇ ਨੂੰ ਕਿਹਾ ਕਿ ਇਹਦੇ ਬਦਲੇ ਜਿੰਨਾ ਮਰਜ਼ੀ ਤੂੰ ਪੈਸਾ ਲੁੱਟ ਲਾ। ਵਰੁਣ ਸ਼ਰਮੇ ਨੂੰ ਦੱਸਣਾ ਚਾਹਣਾ, ਜਿਹੜੇ ਜਿਹੜੇ ਚੀਜ਼ਾਂ ਤੂੰ ਪੈਸਾ ਲਿੱਤਾ, ਇੱਕ ਇੱਕ ਕੇਸ ਮੇਰੇ ਕੋਲੇ ਆ, ਸਾਰੇ ਕਾਗਜ਼ ਮੇਰੇ ਕੋਲੇ ਆ। ਜਿਹੜੀ ਤੂੰ ਪੋਸਟ ਤੇ ਬੈਠਾ, ਜਿੰਨੇ ਤੂੰ ਉਹਨੇ ਪਾਪ ਕੀਤੇ ਆ, ਜਿੰਨੇ ਉਹਨੇ ਕਰਪਸ਼ਨ ਕੀਤੀ ਆ, ਇੱਕ ਇੱਕ ਦਾ ਅਕਾਊਂਟ ਮੇਰੇ ਕੋਲੇ ਹੈਗਾ। ਮੈਨੂੰ ਲੱਗਦਾ ਤਿੰਨ ਸੌ ਦਿਨ, ਸਾਢੇ ਤਿੰਨ ਸੌ ਦਿਨ, ਛੇ ਚਾਰ ਸੌ ਦਿਨ ਹੀ ਰਹਿ ਗਏ ਆ। ਵਰੁਣ ਸ਼ਰਮਾ ਜੀ, ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ। ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਆ, ਮੈਨੂੰ ਲੱਗਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ। ਅਗਲੇ ਸਾਲ ਦੋ ਹਜ਼ਾਰ ਸਤਾਈ ਚ ਮਾਰਚ ਬਾਅਦ ਕੋਈ ਲੱਭਣਾ ਨਹੀਂ ਇੱਥੇ ਹਿੰਦੁਸਤਾਨ, ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ। ਤੇ ਇਸ ਕਰਕੇ ਵਰੁਣ ਸ਼ਰਮਾ ਜੀ, ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ। ਜਿੰਨਾ ਧੱਕਾ ਤੁਸੀਂ ਕਰ ਰਹੇ ਹੋ, ਜਿੰਨਾ ਕਾਨੂੰਨ ਦੀ ਧੱਜੀਆਂ, ਤੁਸੀਂ ਆਈਪੀਐਸ ਬਣੇ ਹੋ, ਐਸਐਸਪੀ ਬਣੇ ਹੋ, ਤੁਹਾਡਾ ਜ਼ਰੂਰੀ ਕੀ ਹੈ? ਤੁਸੀਂ ਸਹੁੰ ਕਿਹਦੀ ਖਾਧੀ ਹੈ ਕਿ ਇਨਸਾਫ ਦੇਣੀ, ਇਨਸਾਫ ਨੂੰ ਦੀ ਧੱਜੀਆਂ ਉਡਾਉਣਾ ਨਹੀਂ। ਜਿਹੜਾ ਅਫਸਰ ਸਮਝਦਾ ਕਿ ਇਨਸਾਫ ਇਨਸਾਫ ਦੀਆਂ ਧੱਜੀਆਂ ਉਡਾ ਕੇ ਮੈਂ ਬਚ ਜਾਊਂਗਾ, ਬੜਾ ਗਲਤ ਫਹਿਮੀ ਚ ਹੈ। ਆਹ ਦਿਨ ਜਿਹੜੇ ਹੁੰਦੇ ਆ ਮਿੰਟਾਂ 'ਚ ਬਦਲ ਜਾਂਦੇ ਆ। ਆਈ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ, ਐਸਐਚਓ, ਡੀਐਸਪੀ, ਐਸਪੀ, ਆਈ ਫੰਡ ਫਿਰ ਘਰੇ ਵੀ ਆ ਜਾਂਦੇ ਆ। ਇਸ ਕਰਕੇ ਹਲੇ ਵੀ ਮੈਂ ਕਹਿੰਦਾ ਸੰਭਲ ਜੋ, ਸਾਰਿਆਂ ਨੂੰ ਬੇਨਤੀ ਕਰਨਾ, ਧੱਕਾ ਕਰਨਾ ਬੰਦ ਕਰ ਦਿਓ, ਕਿਉਂਕਿ ਜਿਹੜਾ ਕਾਨੂੰਨ ਤੋੜੂਗਾ, ਭਾਵੇਂ ਪ੍ਰਾਈਵੇਟ ਆਦਮੀ ਹੈ ਭਾਵੇਂ ਸਰਕਾਰੀ ਹੈ, ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ। ਤੋ ਇਸ ਕਰਕੇ ਬਿਕਰਮ ਮਜੀਠੀਆ ਜੀ ਦਾ ਸੁਨੇਹਾ ਵੀ ਦੇਣਾ ਚਾਹੁੰਦੇ ਆ, ਚੜ੍ਹਦੀ ਕਲਾ 'ਚ ਹੈ, ਪੂਰੇ ਹੌਸਲੇ 'ਚ ਹੈ, ਸਾਨੂੰ ਕੋਈ ਪਰਵਾਹ ਨਹੀਂ। ਭਾਵੇਂ ਤਿੰਨ ਮਹੀਨੇ ਬਾਅਦ ਸਾਨੂੰ ਪਹਿਲੀ ਵਾਰ ਮਿਲਣ ਦਿੱਤਾ ਹੈ, ਜਿੰਨੀ ਦੇਰ ਰੱਖ ਲਾਂਗੇ ਸਾਨੂੰ ਕੋਈ ਪਰਵਾਹ ਨਹੀਂ। ਜੇ ਵੱਡੇ ਬਾਦਲ ਸਾਹਿਬ ਸੋਲਾਂ ਸੋਲਾਂ ਸਾਲ ਜੇਲ੍ਹ ਕੱਟ ਸਕਦੇ ਆ, ਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮੇ ਹੈ, ਨਾ ਸਾਨੂੰ ਪਰਵਾਹ। ਪਰ ਇੱਕ ਗੱਲ ਯਾਦ ਰੱਖਿਓ, ਤੁਹਾਡੇ ਵੀ ਦਿਨ ਨੇੜੇ ਹੈ।
ਨਵੇਂ ਨਿਯਮਾਂ ਨਾਲ ਕੀਤਾ ਜਿਹੜਾ।
ਜਾਇਦਾਦ ਦਾ ਮਾਮਲਾ ਦਰਜ ਕੀਤਾ ਗਿਆ ਤੇ ਨਸ਼ੇ ਦੀ ਗੱਲਬਾਤ ਹੋ ਰਹੀ ਹੈ ਔਰ ਕਈ ਲੀਡਰਾਂ ਨੂੰ ਅੰਦਰ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ।
ਬਹੁਤ ਹੀ ਦੁੱਖ ਔਰ ਅਫਸੋਸ ਦੀ ਗੱਲ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦੀ ਗੱਲ ਅੱਜ ਚੱਲ ਰਹੀ ਹੈ ਤੇ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਲੋਕਾਂ ਵਿੱਚ ਬੜਾ ਰੌਲਾ ਪਾਉਂਦੀ ਰਹੀ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਜਿਹੜੇ ਹੈਗੇ ਆ, ਨਸ਼ਿਆਂ ਦਾ ਸੌਦਾਗਰ ਅਸੀਂ ਫੜ ਕੇ ਅੰਦਰ ਕਰ ਲਿਆ। ਤੇ ਜਦੋਂ ਕਿ ਪਹਿਲਾਂ ਨਸ਼ਿਆਂ ਦੀ ਗੱਲ ਜਦੋਂ ਆਈ ਸੀਗੀ, ਕੇਜਰੀਵਾਲ ਇਹਨਾਂ ਦਾ ਜਿਹੜਾ ਬਾਪ ਹੈ ਉਹ ਮਾਫੀ ਮੰਗ ਕੇ ਗਿਆ ਸੀਗਾ ਆ ਕੇ ਸਾਡੇ ਲੀਡਰ ਸਾਹਿਬਾਨ ਤੋਂ। ਬਿਕਰਮ ਸਿੰਘ ਮਜੀਠਾ ਇੱਕ ਐਸੀ ਚੀਜ਼ ਹੈ ਜਿਹੜੀ ਨਾ ਝੁਕਾਏ ਤੋਂ ਝੁਕ ਸਕਦੀ ਹੈ, ਨਾ ਦਬਾਏ ਤੋਂ ਦਬ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਹੈ। ਉਹਨਾਂ ਦੀ ਮੁੱਛ ਜਿਹੜੀ ਹੈ ਉਹ ਵੱਟਾ ਦਿੰਦੇ ਆ ਜਿਹੜਾ ਉਹ ਦਿਸਦਾ ਭਗਵੰਤ ਮਾਨ ਤੇ ਉਹਦੀ ਕੇਜਰੀਵਾਲ ਦੀ ਟੀਮ ਨੂੰ ਕਿ ਜਿਸ ਤੋਂ ਵੀ ਕਿਤੇ ਮਾੜੀ ਜਿਹੀ ਝਲਕ ਉਹਦੀ ਬਾਹਰ ਆਈ ਤਾਂ ਉਹ ਆਪਣੀਆਂ ਮੁੱਛਾਂ ਨਾਲ ਹੀ ਇਹਨਾਂ ਨੂੰ ਭਜਾ ਲੂਗਾ। ਸੋ ਮੈਂ ਸਮਝਦਾ ਕਿ ਸਰਕਾਰ ਜਿਹੜੀ ਹੈ ਸੰਵਿਧਾਨ ਤੋਂ ਦੂਰ ਹੋ ਚੁੱਕੀ ਹੈ, ਸਿਸਟਮ ਤੋਂ ਦੂਰ ਹੋ ਚੁੱਕੀ ਹੈ। ਤਾਨਾਸ਼ਾਹੀ ਦਾ ਜਿਹੜਾ ਰਾਜ ਹੈ ਪੰਜਾਬ 'ਚ ਦੇਖਣ ਨੂੰ ਮਿਲਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਅੱਜ ਇੱਥੇ ਦੇਖੋ ਕਿ ਇੱਥੇ ਮੀਡੀਆ ਦੇ ਲੋਕ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਇੱਥੇ ਖੜ੍ਹੇ ਸੀਗੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਰ ਬਿਕਰਮ ਸਿੰਘ ਮਜੀਠੀਆ ਜੀ ਦੀ ਮੁਲਾਕਾਤ ਲਈ ਆਏ ਨੇ ਤੇ ਸਾਰੇ ਲੀਡਰ ਸਾਹਿਬਾਨ ਉਹਨਾਂ ਨੂੰ ਮਿਲਣ ਵਾਸਤੇ, ਆਪਣੇ ਲੀਡਰ ਦੇ ਨਾਲ ਖੜ੍ਹਨ ਵਾਸਤੇ, ਆਪਣੇ ਪ੍ਰਧਾਨ ਦੇ ਨਾਲ ਖੜ੍ਹਨ ਵਾਸਤੇ ਇੱਥੇ ਖੜ੍ਹੇ ਸੀਗੇ। ਤੇ ਜਦੋਂ ਇੱਥੇ ਮਿਸਬਿਹੇਵ ਕੀਤਾ ਜਾ ਰਿਹਾ ਸੀਗਾ, ਮੀਡੀਆ ਦੇ ਦੇ ਲੋਕਾਂ ਨੂੰ ਵੀ ਧੱਕਾ ਹੀ ਮਾਰੇ ਜਾ ਰਹੇ ਸੀਗੇ ਤੇ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਨੇ ਉਹਨਾਂ ਨੂੰ ਵੀ ਡਰਾ ਧਮਕਾ ਕੇ ਪਰੇ ਕੀਤਾ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਨਾ ਡਰਦਾ ਨਾ ਡਰਾਉਂਦਾ ਤੇ ਸ਼੍ਰੋਮਣੀ ਅਕਾਲੀ ਦਲ ਜੋ ਕਹਿੰਦਾ ਉਹ ਕਰਦਾ। ਜਿੱਦਣ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈਗੀ, ਬਿਕਰਮ ਸਿੰਘ ਮਜੀਠਾ ਸਾਹਿਬ ਪੰਜਾਬ ਦੇ ਵਿੱਚ ਕੈਬਨਿਟ ਦੇ ਵਿੱਚ ਵਜ਼ੀਰ ਹੋਣਗੇ, ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਗੇ ਤੇ ਇਹਨਾਂ ਕੇਜਰੀਵਾਲ ਦੀ ਟੀਮ ਨੂੰ ਅਸੀਂ ਆਹ ਬਾਰਡਰ, ਸ਼ੰਭੂ ਬਾਰਡਰ ਟੱਪਣ ਨਹੀਂ ਦੇਣਾ। ਸੋ ਇਸ ਕਰਕੇ ਇਹਨਾਂ ਨੂੰ ਕਹਿੰਦੇ ਆ ਕਿ ਆਪਣੇ ਪਾਸਪੋਰਟ ਪੂਸਪੋਰਟ ਜੇ ਤਾਂ ਤੁਸੀਂ ਬਚਣਾ ਚਾਹੁੰਦੇ ਹੋ ਤਾਂ ਪੰਜਾਬ 'ਚੋਂ ਪਹਿਲਾਂ ਚਲੇ ਜਾਓ ਇਲੈਕਸ਼ਨ ਤੋਂ, ਤੇ ਜੇ ਇਲੈਕਸ਼ਨ 'ਚ ਆ ਗਏ, ਇਲੈਕਸ਼ਨ ਜਿੱਤ ਗਿਆ ਸ਼੍ਰੋਮਣੀ ਅਕਾਲੀ ਦਲ, ਤਾਂ ਤੁਹਾਨੂੰ ਸ਼ੰਭੂ ਬਾਰਡਰ ਪਾਰ ਕਰਨ ਨਹੀਂ ਦੇਣਾ, ਇਹਨਾਂ ਜੇਲ੍ਹਾਂ ਵਿੱਚ ਹੀ ਮੋੜ ਕੇ ਲਿਆ ਕੇ ਅੰਦਰ ਵਾੜ ਦੇਣਾ।
ਧੱਕੇਸ਼ਾਹੀ ਹੋ ਰਹੀ ਹੈ, ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਸੀ, ਜੇਕਰ ਅਕਾਲੀ ਆਗੂ ਮਿਲਣ ਆਏ ਨੇ ਉਹਨਾਂ ਨਾਲ ਵੀ ਰੋਕਾ ਟੋਕਾ ਗੇਟ ਦੇ ਬਾਹਰ ਹੋ ਰਹੀਆਂ ਨੇ।
ਦੇਖੋ, ਗੱਲ ਇਹ ਆ, ਪਹਿਲਾਂ ਸਰਕਾਰ ਵੱਲੋਂ ਝੂਠਾ ਪਰਚਾ ਦਰਜ ਕਰਕੇ ਮਜੀਠੀਆ ਸਾਹਿਬ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਇਹੀ ਗਲਤੀ ਚੰਨੀ ਸਰਕਾਰ ਨੇ ਕੀਤੀ। ਉਦੋਂ ਮਾਨਯੋਗ ਹਾਈ ਕੋਰਟ ਨੇ ਬਹੁਤ ਸਖਤ ਟਿੱਪਣੀਆਂ ਕੀਤੀਆਂ। ਉਹ ਤੋਂ ਬਾਅਦ ਫੇਰ ਇਹਨਾਂ ਭਗਵੰਤ ਮਾਨ ਸਰਕਾਰ ਨੇ ਇਹਨਾਂ ਨੂੰ ਝੂਠਾ ਝੂਠੀ ਕਾਰਵਾਈ ਪਰਚਾ ਦੇ ਕੇ ਮਜੀਠੀਆ ਸਾਹਿਬ ਨੂੰ ਇੱਥੇ ਨਾਭੇ ਜੇਲ੍ਹ 'ਚ ਜਾਂਦਾ, ਕਿਉਂਕਿ ਮਜੀਠੀਆ ਸਾਹਿਬ ਬੜੀ ਬੇਬਾਕੀ ਦੇ ਨਾਲ, ਬੜੀ ਹੌਸਲੇ ਨਾਲ, ਬੜੀ ਦਲੇਰੀ ਨਾਲ ਸਰਕਾਰ ਦੇ ਖਿਲਾਫ ਬੋਲਦੇ ਸੀ। ਜਿਹੜੇ ਵੀ ਇਹਨਾਂ ਦੇ ਸਕੈਂਡਲ ਕੱਢਦੇ ਸੀ, ਪੂਰੇ ਤੱਥਾਂ ਦੇ ਆਧਾਰ 'ਤੇ ਸਰਕਾਰ ਨੂੰ ਘੇਰਦੇ, ਭਗਵੰਤ ਮਾਨ ਨੂੰ ਘੇਰਦੇ ਸੀ, ਸਿੱਧਾ ਸਿੱਧਾ ਚੈਲੰਜ ਭਗਵੰਤ ਮਾਨ ਨੂੰ ਕਰਦੇ ਸੀ। ਉਹ ਇਹਨਾਂ ਦੀ ਅੱਖਾਂ 'ਚ ਰੜਕਦੇ ਸੀ ਅਤੇ ਮੈਂ ਸਮਝਦਾ ਕਿ ਉਹਨੇ ਆਵਾਜ਼ ਨੂੰ ਦਬਾਉਣ ਖਾਤਰ ਇਹਨਾਂ ਨੇ ਆਹ ਝੂਠੇ ਪਰਚੇ ਦਰਜ ਕੀਤੇ ਆ। ਅਤੇ ਮੈਂ ਸਭ ਮਜੀਠੀਆ ਸਾਹਿਬ ਨਾ ਕਦੇ ਦਬੇ ਆ, ਨਾ ਅੰਦਰ ਦਬੇ ਨੇ, ਨਾ ਬਾਹਰ ਦਬੇ, ਨਾ ਕਦੇ ਦਬਣਗੇ। ਸੋ ਚੜ੍ਹਦੀ ਕਲਾ 'ਚ ਹੈਗੇ ਨੇ ਉਹ। ਸੋ ਇਸ ਕਰਕੇ ਅੱਜ ਜੋ ਹੋਇਆ ਇੱਥੇ ਮਾਨਯੋਗ ਐਸ ਐਚ ਓ ਨਾਭੇ ਦੇ ਵੱਲੋਂ ਅਕਾਲੀ ਦਲ ਦੇ ਆਗੂਆਂ ਨੂੰ ਧੱਕੇ ਮਾਰੇ ਗਏ, ਤੁਹਾਡੇ ਮੀਡੀਆ ਦੇ ਸੀਨੀਅਰ ਜਰਨਲਿਸਟ ਨੂੰ ਧੱਕੇ ਮਾਰੇ ਗਏ ਨੇ। ਤੇ ਮੈਂ ਸਮਝਦਾ ਕਿ ਇਹ ਕੀ ਪੁਲਿਸ ਕੀ ਇਹ ਚਾਪਲੂਸੀ ਕਰਨਾ ਚਾਹੁੰਦੀ ਆ ਅਫਸਰ, ਕੀ ਅਫਸਰ ਆਪਣਾ ਦਿਖਾਉਣਾ ਚਾਹੁੰਦੇ ਸੀ ਸਰਕਾਰ ਦੇ ਪ੍ਰਤੀ ਬੜਾ ਵਫਾਦਾਰ ਆ? ਸਰਕਾਰ ਪੁਲਿਸ ਅਫਸਰ ਦਾ ਕੰਮ ਆ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਜੇ ਕੋਈ ਲਾਅ ਐਂਡ ਆਰਡਰ ਦੀ ਕੋਈ ਕੁਤਾਹੀ ਕਰਦਾ, ਉਹ 'ਤੇ ਜੋ ਮਰਜ਼ੀ ਕਾਰਵਾਈ ਕਰ ਸਕਦੇ ਨੇ। ਉਹ ਧੱਕੇ ਨਾਲ ਚੱਕ ਕੇ ਮੀਡੀਆ ਪਰੇ ਕਰੋ, ਹੁਣ ਬੰਦੇ ਖੜ੍ਹੇ ਨਹੀਂ ਹੈ। ਸੋ ਕਹਿਣ ਦਾ ਮਤਲਬ ਸਰ ਇੱਦਾਂ ਦੀ ਸਰਕਾਰ ਦੀ ਬਖਲਾਹਟ ਆ ਅਤੇ ਅਫਸਰਸ਼ਾਹੀ ਨੂੰ ਵੀ ਸੋਚਣਾ ਚਾਹੀਦਾ ਕਿ ਤੁਸੀਂ ਉਹਨਾਂ ਦੇ ਹੱਥ ਠੋਕੇ ਬਣ ਕੇ ਇਹੋ ਜਿਹੇ ਲੋਕਾਂ ਦੀ ਬੇਇੱਜ਼ਤੀ ਨਾ ਕਰੋ, ਪੱਤਰਕਾਰ ਦੀ ਬੇਇੱਜ਼ਤੀ ਨਾ ਕਰੋ। ਜਿਹੜੇ ਆਮ ਬੰਦੇ ਆਪ ਮੁਹਾਰੇ ਲੋਕ ਮਿਲਣ ਆਏ ਨੇ, ਉਹਨਾਂ ਨੂੰ ਮਿਲਣਾ, ਉਹ ਅੰਦਰ ਦੇਖੋ ਤੁਹਾਡੇ ਸਾਹਮਣੇ ਆ, ਭੂੰਦੜ ਸਾਹਿਬ ਸੀਨੀਅਰ ਆਗੂ ਬਾਹਰ ਖੜ੍ਹੇ ਨੇ। ਸਰਕਾਰ ਦਾ ਕਿੱਡਾ ਖੌਫ ਆ, ਪ੍ਰਸ਼ਾਸਨ ਨੂੰ ਕਿੰਨਾ ਖੌਫ ਆ ਅਕਾਲੀ ਦਲ ਦਾ। ਸੋ ਇਸ ਕਰਕੇ ਇਸ ਅੱਜ ਘਟਨਾ ਦੀ ਨਿਖੇਧੀ ਕਰਦੇ ਆ। ਜਿਹੜੇ ਸਾਡੇ ਸੀਨੀਅਰ ਆਗੂ ਨੂੰ ਸਰਕਾਰ ਨੇ ਮਿਲਣ ਦਿੱਤਾ, ਭੂੰਦੜ ਸਾਹਿਬ ਬਾਹਰ ਖੜ੍ਹੇ ਨੇ, ਹੋਰ ਸ਼ਰਮਾ ਜੀ, ਸਾਰੇ ਲੀਡਰ ਬੈਠੇ ਬਾਹਰ ਗੱਡੀ ਬੈਠੇ ਨੇ, ਮਲੂਕਾ ਸਾਹਿਬ ਵੀ ਗੱਡੀ ਬੈਠੇ ਨੇ, ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ।
ਮਲੂਕਾ ਜੀ ਵੀ ਮੇਰਾ ਖਿਆਲ ਹੈ।
ਸੋ ਇਸ ਗੱਲ ਦੀ ਸਖਤ ਨਿਖੇਧੀ ਹੈ ਅਤੇ ਸਰਕਾਰ ਨੂੰ ਇਸ ਗੱਲ ਦੀ ਤਾੜਨਾ ਵੀ ਕਰਦੇ ਆ। ਦੇਖੋ, ਸਰਕਾਰ ਰਹਿ ਗਿਆ, ਪੁੱਠੀ ਗਿਣਤੀ ਸ਼ੁਰੂ ਹੋ ਗਈ, ਸਾਲ ਸਾਲ ਰਹਿ ਗਿਆ ਉਹਨਾਂ ਦਾ ਸਰਕਾਰ ਦਾ। ਅਤੇ ਇਹ ਜਿਹੜੀ ਆ ਤੁਸੀਂ ਇਹ ਸੋਚਦੇ ਹੋ ਨਾ ਵੀ ਕਦੇ ਤਖਤ ਉਤਰਨਾ ਨਹੀਂ ਹੈ, ਜੋ ਤਖਤ ਉਤਰਨ ਉਤਰਦਾ ਬੰਦਾ ਤੁਹਾਡੇ ਅੱਗੇ ਅੱਜ ਹੰਕਾਰੀ ਬੰਦਾ, ਤਾਂ ਉਹਦਾ ਹਾਲ ਬਹੁਤ ਮਾੜਾ ਹੁੰਦਾ। ਸੋ ਇਸ ਕਰਕੇ ਤੁਸੀਂ ਇੱਕ ਸਰਕਾਰ ਨੂੰ ਸਰਕਾਰ ਵਾਂਗੂ ਚਲਾਓ। ਜਿਹੜੇ ਅਫਸਰ ਨੇ, ਮੈਂ ਜੋ ਨਾਭੇ ਦੇ ਅਫਸਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸਰਕਾਰ ਦੇ ਹੱਥ ਠੋਕੇ ਨਾ ਬਣੋ, ਬਿਲਕੁਲ ਆਪਣੀ ਵਫਾਦਾਰ ਵਫਾਦਾਰੀ ਲੋਕਾਂ ਨਾਲ ਸਾਬਤ ਕਰੋ, ਨਾ ਕਿ ਸਰਕਾਰ ਨਾਲ ਕਰੋ। ਸੋ ਇਸ ਕਰਕੇ ਅੱਜ ਦੀ ਘਟਨਾ, ਦੋਨੇ ਘਟਨਾ ਦੀ ਸਖਤ ਨਿਖੇਧੀ ਕਰਦੇ ਹਾਂ ਅਤੇ ਮਾਨਯੋਗ ਡੀ ਜੀ ਪੀ ਸਾਹਿਬ ਨੂੰ ਮੰਗ ਕਰਦੇ ਹਾਂ, ਗਵਰਨਰ ਸਾਹਿਬ ਨੂੰ, ਕਿ ਇਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ, ਪੁਲਿਸ ਮਹਿਕਮੇ ਦੇ ਉੱਪਰ ਅਤੇ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਤੋਂ ਕਿਸੇ ਵਰਕਰ, ਕਿਸੇ ਆਗੂ, ਕਿਸੇ ਮੀਡੀਆ ਵਾਲੇ ਨਾਲ ਮਿਸਬਿਹੇਵ ਨਾ ਕਰਨ।
ਦੇਖੋ, ਅੱਜ ਜਿਹੜੀ ਆਮ ਆਦਮੀ ਦੀ ਸਰਕਾਰ ਹੈ, ਜਿਹੜਾ ਇਹਨਾਂ ਨੇ ਝੂਠਾ ਜਿਹੜਾ ਪਰਚਾ ਦਰਜ ਕਰਾ ਕੇ ਜਿਹੜੀ ਲੋਕਾਂ ਦੀ ਆਵਾਜ਼ ਮਜੀਠੀਆ ਸਾਹਿਬ ਬੋਲਦੇ ਸੀਗੇ ਪੰਜਾਬ ਦੇ ਹੱਕ ਲਈ, ਪੰਜਾਬ ਦੇ ਲੋਕਾਂ ਲਈ, ਉਹ ਸਰਕਾਰ ਤੋਂ ਡਰੇ ਨਹੀਂ ਔਰ ਸਰਕਾਰ ਨੂੰ ਉਹਨਾਂ ਤੋਂ ਇੰਨਾ ਡਰ ਲੱਗ ਰਿਹਾ ਸੀ ਵੀ ਅਗਰ ਮਜੀਠੀਆ ਸਾਹਿਬ ਐਂ ਬੋਲਦੇ ਰਹੇ ਤਾਂ ਸਾਡਾ ਸੁਖੜਾ ਸਾਹਿਬ ਹੋ ਜੂ, ਪਰ ਉਹ ਬੋਲਣ ਤੋਂ ਹਟੇ ਨਹੀਂ। ਇਹਨਾਂ ਨੇ ਝੂਠੇ ਕੇਸ ਪਾ ਕੇ ਚਾਲੀ ਹਜ਼ਾਰ ਪੰਨਿਆਂ ਦੀ, ਅੱਜ ਤੱਕ ਮੈਂ ਮੈਨੂੰ ਵੀ ਚਾਲੀ ਪੰਜਾਹ ਸਾਲ ਹੋ ਗਏ ਰਾਜਨੀਤੀ ਕਰਦੇ, ਮੈਂ ਨਹੀਂ ਸੁਣਿਆ ਚਾਲੀ ਹਜ਼ਾਰ ਦੀ ਚਾਰਜ ਸ਼ੀਟ ਦਾਇਰ ਕਰੀ ਹੋਵੇ। ਸੋ ਇਹਨਾਂ ਨੇ ਘਬਰਾਹਟ 'ਚ ਆ ਕੇ ਇਹ ਜਿਹੜਾ ਮੁਕੱਦਮਾ ਦਰਜ ਕੀਤਾ ਆਪਣੇ ਡਰ ਦੇ ਮਾਰੇ ਤੋਂ ਵੀ ਜਿਹੜੀ ਲੋਕਾਂ ਦੀ ਆਵਾਜ਼ ਲੋਕਾਂ ਤੱਕ ਨਾ ਪਹੁੰਚੇ। ਪਰ ਸ਼੍ਰੋਮਣੀ ਅਕਾਲੀ ਦਲ ਮੈਂ ਸਮਝਦਾ ਡਰਨ ਵਾਲਾ ਨਹੀਂ। ਜੇ ਪੰਜਾਬ ਦੀ ਹਿਤੈਸ਼ੀ ਪਾਰਟੀ ਆ ਕੋਈ ਪੰਜਾਬ ਦੇ ਲੋਕਾਂ ਲਈ, ਸਿਰਫ ਤੋਂ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ ਔਰ ਹਮੇਸ਼ਾ ਅਸੀਂ ਮਜੀਠੀਆ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹਿਆ ਖੜ੍ਹੇ ਰਹਾਂਗੇ।